ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ। ਲਓ ਜੀ, ਸਵੇਰ ਦੇ 7:15 ਦਾ ਟਾਈਮ ਆ ਤੇ ਮੈਂ ਇੱਥੇ ਸਬਜ਼ੀ ਨੂੰ ਤੜਕਾ ਲਾ ਰਹੀ ਸੀਗੀ। ਪਿਆਜ਼ ਲਸਣ ਮੈਂ ਚੌਪਰ ਦੇ ਵਿੱਚ ਚੌਪ ਕਰ ਲਏ ਸੀ ਤੇ ਹਰੀਆਂ ਮਿਰਚਾਂ ਤੇ ਕੁੱਕਰ ਦੇ ਵਿੱਚ ਤੇਲ ਪਾ ਲਿਆ ਸੀ, ਗਰਮ ਹੋ ਗਿਆ ਸੀ, ਜੀਰਾ ਪਾ ਕੇ ਤੇ ਆਪਾਂ ਪਿਆਜ਼ ਲਸਣ ਪਾਤਾ ਸੀ ਤੇ ਨਾਲ ਨਾਲ ਇੱਥੇ ਮੈਂ ਟਮਾਟਰ ਕੱਟ ਲੂੰਗੀ। ਤੇ ਸਬਜ਼ੀ ਵੈਸੇ ਆਲੂ ਮਟਰ ਬਣਾਉਣੇ ਆ ਆਪਾਂ, ਤੇ ਇੱਕੋ ਹੀ ਸਬਜ਼ੀ ਨੂੰ ਜਦੋਂ ਆਪਾਂ ਅਲੱਗ-ਅਲੱਗ ਤਰੀਕਿਆਂ ਦੇ ਨਾਲ ਬਣਾਉਣੇ ਆ ਤੇ ਉਹਦੇ ਟੇਸਟ ਦਾ ਵੀ ਬਹੁਤ ਫਰਕ ਪੈਂਦਾ ਹੈਗਾ। ਅੱਜ ਮੈਂ ਆਲੂ ਉਬਾਲ ਲਏ ਸੀ ਪਹਿਲਾਂ ਤੇ ਆਲੂ ਉਬਾਲ ਕੇ ਪਾਵਾਂਗੇ ਆਪਾਂ ਮਟਰਾਂ ਦੇ ਵਿੱਚ। ਤੇ ਬਸ ਹੁਣ ਮੈਂ ਟਮਾਟਰ ਕੱਟ ਲੈਂਦੀ ਹਾਂ ਤੇ ਜਦੋਂ ਆਪਣਾ ਤੜਕਾ ਭੁੱਜ ਗਿਆ ਤੇ ਵਿੱਚ ਟਮਾਟਰ ਪਾ ਦਾਂਗੇ, ਪਿਆਜ਼ ਲਸਣ ਜਦੋਂ ਭੁੱਜ ਗਿਆ। ਮੈਨੂੰ ਐਂ ਸੀ ਵੀ ਚਲੋ ਅੱਜ ਆਲੂ ਉਬਾਲ ਕੇ ਤੇ ਇਸ ਤਰੀਕੇ ਨਾਲ ਬਣਾ ਕੇ ਦੇਖਦੇ ਹਾਂ। ਤੇ ਵੈਸੇ ਪਹਿਲਾਂ ਤਾਂ ਆਪਾਂ ਕਦੇ ਨਹੀਂ ਮਟਰ ਇਸ ਤਰੀਕੇ ਨਾਲ ਬਣਾਏ ਤੇ ਅੱਜ ਪਹਿਲੀ ਵਾਰ ਬਣਾਏ ਆ ਇਸ ਤਰੀਕੇ ਨਾਲ, ਤੇ ਪਰ ਖਾਣ ਦੇ ਵਿੱਚ ਬਹੁਤ ਟੇਸਟੀ ਬਣੀ ਸੀ ਸਬਜ਼ੀ। ਤੇ ਟਮਾਟਰ ਪਾ ਤੇ ਹੁਣ ਮੈਂ ਉਹਦੇ ਵਿੱਚ 2 ਟਮਾਟਰ ਕੱਟ ਲਏ ਸੀਗੇ ਤੇ ਥੋੜ੍ਹਾ ਜਿਹਾ ਨਮਕ ਪਾ ਦੂੰਗੀ, ਟਮਾਟਰ ਜਲਦੀ ਭੁੱਜ ਜਾਣਗੇ। ਬਾਕੀ ਤਾਂ ਸੇਮ ਤਰੀਕੇ ਨਾਲ ਹੀ ਬਣਾਵਾਂਗੇ ਤੜਕਾ ਤਾਂ ਆਪਾਂ ਉਵੇਂ ਜਿਵੇਂ ਅੱਗੇ ਲਾਉਣੇ ਹੁੰਦੇ ਦੂਸਰੀਆਂ ਸਬਜ਼ੀਆਂ ਨੂੰ। ਤੇ ਬਸ ਆਲੂ ਉਬਾਲ ਲਏ ਸੀਗੇ ਪਹਿਲਾਂ ਅੱਜ ਮੈਂ, ਤੇ ਮਟਰ ਵੀ ਮੈਂ ਥੋੜ੍ਹਾ ਜਿਹਾ ਚਿਰ ਬਸ 5-4 ਮਿੰਟ ਤੇ ਗਰਮ ਪਾਣੀ ਦੇ ਵਿੱਚ ਪਾ ਕੇ ਰੱਖਤੇ ਸੀਗੇ, ਥੋੜ੍ਹੇ ਜਿਹੇ ਉਹਦੇ ਨਾਲ ਸੋਫਟ ਹੋ ਗਏ ਸੀਗੇ, ਮੈਨੂੰ ਐਂ ਸੀ ਜਲਦੀ ਪੱਕ ਜਾਣਗੇ। ਤੇ ਮਸਾਲੇ ਬਸ ਮੈਂ ਚੌਪਰ ਦੇ ਵਿੱਚ ਹੀ ਪਾ ਲੈਂਦੀ ਹਾਂ ਕਿ ਮੈਨੂੰ ਐਂ ਸੀਗਾ ਵੀ ਚਲੋ ਇਹ ਤਾਂ ਧੋਣ ਵਾਲਾ ਹੋਇਆ ਹੀ ਆ, ਵੀ ਹੋਰ ਬਰਤਨ ਕਾਹਨੂੰ ਚੱਕਣਾ, ਤੇ ਇਸੇ ਦੇ ਵਿੱਚ ਪਾ ਕੇ ਤੇ ਘੋਲ ਕੇ ਤੇ ਪਾ ਦਾਂਗੇ ਮਸਾਲਿਆਂ ਨੂੰ। ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਘੋਲ ਬਣਾ ਕੇ ਉਸਦਾ ਫੇਰ ਪਾਉਣੀ ਹੁੰਦੀ ਆ ਆਪਾਂ। ਟਮਾਟਰ ਭੁੱਜ ਜੂਗਾ, ਬਾਅਦ 'ਚ ਆਪਾਂ ਮਸਾਲੇ ਪਾ ਦਾਂਗੇ ਤੇ ਮਸਾਲਿਆਂ ਨੂੰ ਵੀ 2-3 ਮਿੰਟ ਵਾਸਤੇ ਭੁੰਨ ਲਾਂਗੇ। ਤੇ ਉਸ ਤੋਂ ਬਾਅਦ ਬਸ ਆਟਾ ਗੁੰਨ ਕੇ ਰੱਖ ਲੂੰਗੀ। ਤੇ ਝਾੜੂ ਮੈਂ ਅੱਜ ਸੁਬਾਹ ਹੀ ਲਗਾਤਾ ਸੀਗਾ, ਸੁਬਾਹ 5:15 ਵਜੇ ਉੱਠ ਖੜ੍ਹੀ ਸੀ ਤੇ ਝਾੜੂ ਸਾਰੇ ਲਗਾਤਾ ਸੀ। ਤੇ ਬਾਕੀ ਜਿੱਥੇ ਆਪਾਂ ਧੂਫ ਜੋਤ ਲਾਉਣੀ ਜਿਸ ਰੂਮ ਦੇ ਵਿੱਚ, ਤੇ ਉੱਥੇ ਪੋਚਾ ਵੀ ਲਗਾਤਾ ਸੀਗਾ। ਤੇ ਹੋਰ ਤਾਂ ਕਿਤੇ ਨਹੀਂ ਲਗਾਇਆ ਸੀ ਪੋਚਾ, ਬਾਅਦ ਦੇ ਵਿੱਚ ਲਗਾਵਾਂਗੇ ਕਿਉਂਕਿ ਠੰਡ ਕਰਕੇ ਸੁੱਕਦਾ ਤਾਂ ਹੈ ਨਹੀਂ। ਤੇ ਉੱਥੇ ਤਾਂ ਮੈਂ ਪੱਖਾ ਚਲਾਤਾ ਸੀਗਾ। ਲਓ ਜੀ, ਮਸਾਲੇ ਪਾਤੇ ਆ ਤੇ ਮਸਾਲੇ ਪਕਾ ਲੈਂਦੇ ਆ 2-3 ਮਿੰਟ ਆਪਾਂ, ਤੇ ਉਸ ਤੋਂ ਬਾਅਦ ਇਸ ਦੇ ਵਿੱਚ ਮਟਰ ਪਾ ਦੂੰਗੀ ਮੈਂ ਤੇ 5-4 ਮਿੰਟ ਮਟਰਾਂ ਨੂੰ ਪਕਾ ਲਾਂਗੇ। ਵੈਸੇ ਮਟਰ ਜਲਦੀ ਪੱਕ ਜਾਣਗੇ ਕਿਉਂਕਿ ਪਹਿਲਾਂ ਗਰਮ ਪਾਣੀ ਪਾ ਕੇ ਰੱਖਤਾ ਸੀ ਵਿੱਚ ਮੈਂ, ਤੇ ਆਲੂ ਆਪਾਂ ਬਾਅਦ ਦੇ ਵਿੱਚ ਪਾਵਾਂਗੇ। ਤੇ ਥੋੜ੍ਹੀ ਜਿਹੀ ਹੁਣ ਮੈਂ ਮਸਾਲਾ ਆਪਣਾ ਭੁੱਜ ਗਿਆ ਸੀ ਤੇ ਉਸ ਦੇ ਵਿੱਚ ਦੇਗੀ ਮਿਰਚ ਪਾਤੀ ਮੈਂ, ਇਸ ਦੇ ਨਾਲ ਚਲੋ ਕਲਰ ਵਧੀਆ ਆ ਜਾਊਗਾ। ਤੇ ਹੁਣ ਇਸ ਦੇ ਵਿੱਚ ਮਟਰ ਪਾ ਦੂੰਗੀ ਮਿਕਸ ਕਰਕੇ ਬਸ ਇਸ ਨੂੰ। ਤੇ ਪਾਣੀ ਹਜੇ ਇਸ ਦੇ ਵਿੱਚ ਨਹੀਂ ਪਾਉਂਦੇਗੇ ਤੇ ਪਕਾ ਲਾਂਗੇ 5-4 ਮਿੰਟ, ਬਾਅਦ ਦੇ ਵਿੱਚ ਆਲੂ ਪਾਵਾਂਗੇ ਕਿਉਂਕਿ ਆਲੂ ਤਾਂ ਆਪਣੇ ਉਬਾਲ ਕੇ ਹੀ ਰੱਖੇ ਹੋਏ ਹੈਗੇ ਤੇ ਸਬਜ਼ੀ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ, ਜਲਦੀ ਪੱਕ ਜੂਗੀ। ਤੇ ਆਪਾਂ ਕੁੱਕਰ ਦੀ ਸੀਟੀ ਨਹੀਂ ਲਵਾਉਂਦੇ ਤੇ ਵੈਸੇ ਹੀ ਢੱਕ ਕੇ ਸਬਜ਼ੀ ਨੂੰ ਪਕਾਵਾਂਗੇ। ਮਟਰ ਵੀ ਆਪਣੇ ਹੁਣ ਸੋਫਟ ਹੋ ਚੁੱਕੇ ਆ ਤੇ ਆਲੂ ਪਾ ਦਿੰਦੇ ਆ ਇਸ ਦੇ ਵਿੱਚ, ਤੇ ਬਾਕੀ ਪਾਣੀ ਜਿੰਨੀ ਕੁ ਜ਼ਰੂਰਤ ਆ ਉਸ ਹਿਸਾਬ ਨਾਲ ਪਾ ਦਾਂਗੇ ਤੇ ਗਰਮ ਪਾਣੀ ਹੀ ਪਾਉਂਗੀ ਇਸ ਦੇ ਵਿੱਚ ਮੈਂ।
ਗਰਮ ਪਾਣੀ ਦੇ ਨਾਲ ਸਬਜ਼ੀ ਜਲਦੀ ਬਣ ਜੂਗੀ ਹੋਰ। ਅਤੇ ਬਸ ਮੈਂ ਆਟਾ ਗੁੰਨ ਕੇ ਰੱਖ ਲੂੰਗੀ ਇਸ ਤੋਂ ਬਾਅਦ। ਠੰਡ ਵੀ ਬਹੁਤ ਜ਼ਿਆਦਾ ਹੋਈ ਪਈ ਆ, 2-3 ਦਿਨ ਤਾਂ ਵਧੀਆ ਧੁੱਪ ਨਿਕਲੀ ਸੀਗੀ ਅਤੇ ਹੁਣ ਫੇਰ ਨਹੀਂ ਧੁੱਪ ਨਿਕਲਦੀ ਚੰਗੀ ਤਰ੍ਹਾਂ, ਕੁਛ ਤਾਂ ਹਵਾ ਚੱਲਦੀ ਕਰਕੇ ਅਤੇ ਠੰਡ ਲੱਗਦੀ ਹੈ ਬਾਹਰ ਤਾਂ ਬਹੁਤ ਜ਼ਿਆਦਾ। ਅਤੇ ਵੈਸੇ ਕੰਮ ਕਰਦਿਆਂ ਨੂੰ ਗਰਮੈਸ਼ ਆਉਂਦੀ ਹੈਗੀ, ਉਦੋਂ ਐਂ ਹੁੰਦਾ ਵੀ ਕੋਟੀ ਸਵੈਟਰ ਜਿਹੜੇ ਪਾਏ ਆ ਲਾਹ ਦਈਏ, ਅਤੇ ਜਦੋਂ ਲਾਹ ਦਿੰਦੇ ਹਾਂ ਤਾਂ ਫਿਰ ਠੰਡ ਲੱਗਦੀ ਹੈਗੀ। ਜੀ ਪਾਣੀ ਮੈਂ ਪਾਤਾ ਜਿਸ ਹਿਸਾਬ ਨਾਲ ਤਰੀ ਰੱਖਣੀ ਸੀ ਉਨਾ ਕੁ, ਅਤੇ ਢੱਕ ਕੇ ਹੁਣ ਆਪਾਂ ਇਸ ਨੂੰ 5-4 ਮਿੰਟਾਂ ਵਿੱਚ ਦੀ ਆਪਣੀ ਸਬਜ਼ੀ ਬਣ ਜੂਗੀ। ਜ਼ਿਆਦਾ ਟਾਈਮ ਨਹੀਂ ਲੱਗਦਾ ਗਾ ਸਬਜ਼ੀ ਨੂੰ। ਸਬਜ਼ੀ ਬਣ ਗਈ ਸੀ ਅਤੇ ਗੈਸ ਬੰਦ ਕਰ ਦਾਂਗੇ। ਅਤੇ ਧਨੀਆ ਕੱਟ ਕੇ ਰੱਖ ਲਿਆ ਸੀ ਹਰਾ ਮੈਂ, ਅਤੇ ਉਸਨੂੰ ਧੋ ਲਿਆ ਸੀਗਾ। ਸਬਜ਼ੀ ਦੇ ਵਿੱਚ ਉਹ ਪਾ ਦਿੰਦੇ ਆਪਾਂ। ਬਸ ਇਸ ਤੋਂ ਬਾਅਦ ਰੋਟੀ ਬਣਾ ਲੂੰਗੀ ਮੈਂ। ਅਤੇ ਰੋਟੀ ਮੈਂ ਜਦੋਂ ਬਣਾਉਣ ਲੱਗੀ ਅਤੇ ਬੱਚਿਆਂ ਨੇ ਹਜੇ ਚਾਹ ਪੀਤੀ ਨਹੀਂ ਸੀ, ਕਿਉਂਕਿ ਚਾਹ ਮੈਂ ਲੇਟ ਹੀ ਬਣਾਈ ਸੀਗੀ। ਉੱਠ ਤਾਂ ਮੈਂ 5:15 ਵਜੇ ਖੜ੍ਹੀ ਸੀ, ਬਸ ਚਾਹ ਮੈਂ 7 ਕੁ ਵਜੇ ਬਣਾਈ ਸੀਗੀ ਅਤੇ ਚਾਹ ਮੈਂ ਥਰਮੋਸ 'ਚ ਪਾ ਕੇ ਰੱਖਤੀ ਸੀ। ਬੱਚੇ ਕਹਿੰਦੇ ਅਸੀਂ ਵੀ ਚਾਹ ਦੇ ਨਾਲ ਪਰਾਠੇ ਖਾਣੇ ਆ ਨਮਕ ਵਾਲੇ, ਅਤੇ ਕਿਉਂਕਿ ਬੱਚੇ ਲੇਟ ਹੀ ਉੱਠੇ ਸੀਗੇ, 7:30 ਬੱਚੇ ਉੱਠੇ ਸੀਗੇ ਅਤੇ ਇੱਥੇ ਬਸ 7:45 ਦਾ ਟਾਈਮ ਹੋਊਗਾ। ਅਤੇ ਮੈਂ ਜਦੋਂ ਰੋਟੀ ਬਣਾਉਣ ਲੱਗੀ ਸੀ ਅਤੇ ਬੱਚੇ ਕਹਿੰਦੇ ਪਰਾਠੇ ਖਾਣੇ ਆ, ਅਤੇ ਬੱਚਿਆਂ ਨੂੰ ਨਮਕੀਨ ਪਰਾਠੇ ਬਣਾ ਦਾਂਗੇ ਅਤੇ ਚਾਹ ਦੇ ਨਾਲ ਖਾ ਲੈਣਗੇ। ਮੈਨੂੰ ਐਂ ਸੀ ਵੀ ਚਲੋ ਬੱਚੇ ਜਿਹੜੀ ਚੀਜ਼ ਕਹਿੰਦੇ ਆਪਾਂ ਬਣਾ ਦਿੰਦੇ ਹਾਂ। ਵੈਸੇ ਤਾਂ ਬੱਚੇ ਨਹੀਂ ਜ਼ਿਆਦਾ ਐਂ ਪਰਾਠੇ ਪਰੂਠੇ ਮੰਗਦੇ ਹੁੰਦੇ, ਵੀ ਆਪਾਂ ਕੋਈ ਆਲੂ ਵਾਲੇ ਜਾਂ ਕੋਈ ਗੋਭੀ ਵਾਲੇ ਆਪਾਂ ਬਣਾ ਲੈਂਦੇ ਹੁੰਦੇ ਹਾਂ। ਅਤੇ ਵੈਸੇ ਇਹ ਸਿੰਪਲ ਪਰਾਠੇ ਤਾਂ ਮੈਂ ਬਹੁਤ ਘੱਟ ਬਣਾਉਣੀ ਹੁੰਦੀ ਹੈਗੀ, ਜਦੋਂ ਬਸ ਪ੍ਰਭ ਸਕੂਲ ਲੱਗਣ ਲੱਗ ਗਏ ਹੁਣ, ਅਤੇ ਸਵੇਰ ਵੇਲੇ ਪ੍ਰਭ ਖਾ ਕੇ ਜਾਂਦੀ ਹੁੰਦੀ ਇਹ ਸਿੰਪਲ ਪਰਾਠੇ ਚਾਹ ਦੇ ਨਾਲ, ਅਤੇ ਵੈਸੇ ਦਿਨੇ ਤਾਂ ਮੈਂ ਨਹੀਂ ਬਣਾਉਂਦੀ ਹੁੰਦੀ ਇਹ। ਜੀ ਬਣਾ ਦਈਏ ਬੱਚਿਆਂ ਨੂੰ। ਅਤੇ ਬਸ ਪ੍ਰਭ ਵੀ ਆ ਗਈ ਸੀਗੀ, ਕਹਿੰਦੀ ਕਿ ਵੀ ਮੈਨੂੰ ਦੇ ਦਿਓ ਮੰਮਾ, ਚਾਹ ਪਾ ਲਈ ਸੀ ਉਹਨੇ ਪੀਣ ਵਾਸਤੇ, ਕਿਉਂਕਿ ਚਾਹ ਜ਼ਿਆਦਾ ਦੇਰ ਆਪਾਂ ਥਰਮੋਸ ਦੇ ਵਿੱਚ ਵੀ ਰੱਖ ਕੇ ਨਹੀਂ ਰੱਖਦੇ ਗੇ ਪਾ ਕੇ, ਬਸ ਅੱਧਾ ਘੰਟਾ ਤੱਕ ਰੱਖ ਲੈਂਦੇ ਹਾਂ, ਜ਼ਿਆਦਾ ਟਾਈਮ ਨਹੀਂ, ਕਿਉਂਕਿ ਆਪਾਂ ਇੰਨੀ ਜ਼ਿਆਦਾ ਚਾਹ ਬਣਾਉਂਦੇ ਨਹੀਂ, ਬਸ ਜਿੰਨੀ ਕੁ ਪੀਣੀ ਹੁੰਦੀ ਉਨੀ ਬਣਾਉਣੇ ਆਗੇ। ਅਤੇ ਉਸ ਤੋਂ ਬਾਅਦ ਬਸ ਸਾਰਾ ਕੰਮ ਕਰ ਲਿਆ ਸੀਗਾ ਸਵੇਰ ਦੇ, ਝਾੜੂ ਪੋਚੇ ਦਾ ਕੰਮ ਵੀ ਹੋ ਗਿਆ ਸੀ ਅਤੇ ਕੱਪੜੇ ਅੱਜ ਨਹੀਂ ਧੋਤੇ ਗਏ ਅਤੇ ਫਿਰ ਅੱਜ ਸਾਫ਼ ਕਰਨ ਵਾਲਾ ਸੀਗਾ। ਅਤੇ ਕਈ ਦਿਨ ਹੀ ਹੋ ਗਏ ਸੀਗੇ, ਬਸ ਘੋਲ ਹੀ ਕਰ ਰੱਖੀ ਸੀ ਠੰਡ ਕਰਕੇ, ਵੈਸੇ ਮਨ ਹੀ ਨਹੀਂ ਕਰਦਾ, ਅਤੇ ਸਮਾਨ ਕੱਢ ਲੈਂਦੀ ਇਸ ਦੇ ਵਿੱਚੋਂ ਸਾਰਾ ਮੈਂ ਅਤੇ ਸਾਫ਼ ਕਰਦੇ ਆਪਾਂ ਇਸ ਨੂੰ। ਅਤੇ ਪ੍ਰਭ ਨੂੰ ਮੈਂ ਡਸਟਿੰਗ 'ਤੇ ਲਾਇਆ ਸੀਗਾ, ਕਿਉਂਕਿ ਪੋਚੇ ਦਾ ਕੰਮ ਤਾਂ ਹੋ ਗਿਆ ਸੀਗਾ ਅਤੇ ਮੈਨੂੰ ਐਂ ਸੀ ਵੀ ਡਸਟਿੰਗ ਚਲੋ ਹੁਣ ਕਰ ਦੂਗੀ, ਪੋਚਾ ਸੁੱਕ ਗਿਆ ਸੀ ਸਾਰੇ। ਅਤੇ ਸਮਾਨ ਵੈਸੇ ਫਰਿੱਜ ਦੇ ਵਿੱਚ ਹੁਣ ਜ਼ਿਆਦਾ ਨਹੀਂ ਆਪਾਂ ਰੱਖਦੇ ਸਰਦੀ ਕਰਕੇ, ਕਿਉਂਕਿ ਗਰਮੀਆਂ 'ਚ ਤਾਂ ਸਮਾਨ ਜ਼ਿਆਦਾ ਹੋ ਜਾਂਦਾ। ਅਤੇ ਬਾਕੀ ਹੁਣ ਸਬਜ਼ੀ ਵਗੈਰਾ ਵੀ ਜਿਹੜੀ ਬਣੀ ਹੁੰਦੀ ਆ ਅਤੇ ਉਹ ਮੈਂ ਬਾਹਰ ਹੀ ਰੱਖ ਲੈਂਦੀ ਹੁੰਦੀ, ਜਿਹੜੀ ਸਵੇਰੇ ਬਣਾਉਣੇ ਆਪਾਂ ਦਿਨੇ ਖਾਧੀ ਜਾਂਦੀ ਆ। ਅਤੇ ਫਰਿੱਜ ਦੇ ਵਿੱਚ ਐਂ ਹੁੰਦਾ ਜ਼ਿਆਦਾ ਠੰਡੀ ਹੋ ਜਾਂਦੀ ਚੀਜ਼, ਵੈਸੇ ਵੀ ਕੋਈ ਹੋਰ ਚੀਜ਼ ਖਾਣ ਪੀਣ ਵਾਲੀ ਉਹ ਵੀ ਆਪਾਂ ਜ਼ਿਆਦਾ ਨਹੀਂ ਰੱਖਦੇ ਗੇ, ਅਤੇ ਦੁੱਧ ਵਗੈਰਾ ਹੀ ਰੱਖਦੇ ਹੁੰਦੇ ਆ ਫਰਿੱਜ ਦੇ ਵਿੱਚ। ਅਤੇ ਬਾਕੀ ਮੈਟ ਲੱਗੇ ਆ ਅਤੇ ਮੈਟ ਕਰਕੇ ਬਹੁਤ ਫਰਕ ਪੈ ਜਾਂਦਾ, ਮੈਟ ਹੀ ਜ਼ਿਆਦਾ ਗੰਦੇ ਹੁੰਦੇ ਆ ਅਤੇ ਬਾਕੀ ਫਰਿੱਜ ਓਨਾ ਨਹੀਂ ਉਹ ਹੁੰਦਾ ਗਾ।
ਤੇ ਮੈਨੂੰ ਐਂ ਸੀ ਵੀ ਚਲੋ ਸਾਰਾ ਕੱਢ ਕੇ ਹੁਣ ਸਾਫ਼ ਕਰ ਦਈਏ। ਤੇ ਪਹਿਲਾਂ ਮੈਂ ਸਮਾਨ ਸਾਰਾ ਹੁਣ ਬਾਹਰ ਕੱਢ ਲਿਆ ਸੀਗਾ ਤੇ ਇਹਨਾਂ ਨੂੰ ਧੋ ਦਿੰਦੇ ਆਪਾਂ ਸ਼ੀਸ਼ੇ ਵਗੈਰਾ ਜਿਹੜੇ ਮੈਟ ਆ ਸਾਰੇ, ਤੇ ਉਸ ਤੋਂ ਬਾਅਦ ਫਰਿੱਜ ਨੂੰ ਵਿੱਚੋਂ ਸਾਫ਼ ਕਰਾਂਗੇ। ਉਦੋਂ ਨੂੰ ਇਹ ਸੁੱਕ ਜਾਣਗੇ, ਬਸ ਨਾਲ ਦੀ ਨਾਲ ਆਪਾਂ ਸਮਾਨ ਰੱਖ ਦਾਂਗੇ। ਤੇ ਸਮਾਨ ਸਾਰਾ ਮੈਂ ਬਾਹਰ ਕੱਢ ਕੇ ਫਰਿੱਜ ਦੇ ਵਿੱਚੋਂ ਤੇ ਪ੍ਰੈਸ ਵਾਲੇ ਕਾਊਂਟਰ 'ਤੇ ਰੱਖਤਾ ਸੀ ਜਿੰਨਾ ਕੁ ਸਮਾਨ ਸੀਗਾ ਵਿੱਚ। ਤੇ ਬਸ ਇੱਥੇ ਹੁਣ ਇਹਨਾਂ ਨੂੰ ਸਾਫ਼ ਕਰ ਦੂੰਗੀ। ਤੇ ਬੱਚੇ ਅੱਜ ਅਰਮਾਨ ਤਾਂ ਨਹਾ ਲਿਆ ਸੀਗਾ ਤੇ ਸਿਰ ਧੋਣਾ ਸੀਗਾ ਤੇ ਪ੍ਰਭ ਨੇ ਵੀ, ਤੇ ਪ੍ਰਭ ਕਹਿੰਦੀ ਮੈਂ ਬਾਅਦ ਦੇ ਵਿੱਚ ਨਹਾਉਂਗੀ, ਤੇ ਕਹਿੰਦੀ ਮੰਮਾ ਪਹਿਲਾਂ ਤੁਸੀਂ ਨਹਾ ਲਿਓ ਤੇ ਮੈਂ ਵੀ ਸਿਰ ਧੋਣਾ ਗਾ। ਤੇ ਕੱਲ੍ਹ ਆਪਾਂ ਸਿਰ ਨਹੀਂ ਧੋਤਾ, ਕੱਲ੍ਹ ਸੰਡੇ ਸੀਗਾ ਤੇ ਕੱਲ੍ਹ ਬਾਜ਼ਾਰ ਚਲੇ ਗਏ ਸੀਗੇ ਤੇ ਤਾਂ ਕਰਕੇ ਬਸ ਟਾਈਮ ਨਹੀਂ ਲੱਗਿਆ। ਤੇ ਅੱਜ ਚਲੋ ਸਾਰੇ ਜਾਣੇ ਸਿਰ ਧੋ ਲਾਂਗੇ, ਬਸ ਇਸ ਤੋਂ ਬਾਅਦ ਫਰਿੱਜ ਸਾਫ਼ ਕਰਕੇ ਤੇ ਨਹਾ ਲੂੰਗੀ ਮੈਂ, ਤੇ ਉਦੋਂ ਨੂੰ ਬਸ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਜਾਊਗਾ। ਤੇ ਮੈਨੂੰ ਐਂ ਸੀ ਵੀ ਚਲੋ ਪਹਿਲਾਂ ਫਰਿੱਜ ਸਾਫ਼ ਕਰ ਲਾਂ, ਕਿਉਂਕਿ ਜੇ ਇੱਕ ਵਾਰੀ ਮੈਂ ਪਹਿਲਾਂ ਨਹਾ ਲੈਂਦੀ ਤੇ ਫਿਰ ਘੋਲ ਹੋ ਜਾਂਦੀ ਹੈਗੀ। ਤੇ ਸਮਾਨ ਮੈਂ ਇੱਥੇ ਅੰਦਰ ਹੀ ਧੋਣ ਲੱਗ ਗਈ ਸੀ, ਜਿਹੜਾ ਮੈਟ ਵਗੈਰਾ ਕੱਢੇ ਸੀ ਸ਼ੀਸ਼ੇ। ਮੈਨੂੰ ਐਂ ਸੀ ਵੀ ਚਲੋ ਬਾਹਰ ਠੰਡ ਕਾਫੀ ਹੋਈ ਪਈ ਸੀਗੀ ਅੱਜ, ਤੇ ਤਾਂ ਕਰਕੇ ਮੈਨੂੰ ਐਂ ਸੀਗਾ ਵੀ ਕਿਚਨ ਦੇ ਵਿੱਚ ਹੀ ਧੋ ਦਿੰਦੀ ਹਾਂ ਸਾਰੇ, ਹੁਣ ਮੈਟ ਵੀ ਧੋ ਦਿੰਦੇ ਹਾਂ। ਤੇ ਸਬਜ਼ੀ ਵਾਲੇ ਬਾਕਸ ਦੇ ਵਿੱਚ ਵੀ ਮੇਰੇ ਮੈਟ ਲਗਾ ਕੇ ਰੱਖੇ ਹੋਏ ਆ, ਕਿਉਂਕਿ ਸਬਜ਼ੀ ਜਦੋਂ ਲਿਆਉਂਦੇ ਤੇ ਵਿੱਚ ਰੱਖਦੇ ਆ, ਤੇ ਉਹਦੇ ਨਾਲ ਐਂ ਵੀ ਜਿਹੜਾ ਬਾਕਸ ਆ ਸਬਜ਼ੀ ਵਾਲਾ ਉਹ ਗੰਦਾ ਨਹੀਂ ਹੁੰਦਾ ਗਾ। ਚਲੋ ਮੈਟ ਆ, ਮੈਟ ਆਪਾਂ ਕੱਢ ਕੇ ਬਾਹਰ ਧੋ ਦਿੰਦੇ ਹੁੰਦੇ ਹਾਂ ਸਬਜ਼ੀ ਵਾਲੇ ਬਾਕਸ ਦੇ ਵਿੱਚੋਂ ਤਾਂ। ਤੇ ਵੈਸੇ ਹੁਣ ਹੋ ਗਿਆ ਸੀ ਮਹੀਨਾ ਡੇਢ ਮਹੀਨਾ ਫਰਿੱਜ ਸਾਫ਼ ਨਹੀਂ ਕੀਤਾ ਸੀਗਾ। ਬਾਹਰੋਂ ਤਾਂ ਡੇਲੀ ਵੈਸੇ ਡਸਟਿੰਗ ਹੋ ਜਾਂਦੀ ਆ ਤੇ ਅੰਦਰੋਂ ਨਹੀਂ ਸੀ ਸਾਫ਼ ਕੀਤਾ ਗਾ। ਤੇ ਹੁਣ ਤਾਂ ਕਈ ਦਿਨ ਹੀ ਹੋ ਗਏ ਸੀ ਮੈਨੂੰ ਐਂ ਸੀ ਫਰਿੱਜ ਸਾਫ਼ ਕਰਨਾ, ਤੇ ਬਸ ਘੋਲ ਹੀ ਕਰ ਰੱਖੀ ਸੀ ਠੰਡ ਕਰਕੇ। ਤੇ ਅੱਜ ਤਾਂ ਮੈਨੂੰ ਐਂ ਸੀ ਵੀ ਚਲੋ ਇਹ ਕੰਮ ਕਰਨਾ ਹੀ ਆ ਜ਼ਰੂਰ। ਲਓ ਜੀ, ਮੈਟ ਵਗੈਰਾ ਧੋ ਦਈਏ ਸਾਰੇ ਤੇ ਉਸ ਤੋਂ ਬਾਅਦ ਫਰਿੱਜ ਬਸ ਸਾਫ਼ ਕਰ ਦੂੰਗੀ ਅੰਦਰੋਂ। ਚਲੋ ਇੱਕ ਵਾਰੀ ਸਾਫ਼ ਕੀਤੀ ਹੋਊਗੀ ਤੇ 15-20 ਦਿਨ ਤਾਂ ਵਧੀਆ ਨਿਕਲ ਜਾਣਗੇ ਤੇ ਉਸ ਤੋਂ ਬਾਅਦ ਦਿਨ ਖੁੱਲ੍ਹ ਜਾਣਗੇ। ਤੇ ਐਂ ਹੁੰਦਾ ਵੀ ਸਮਾਨ ਕੇਰਾਂ ਧੋ ਕੇ ਮਾੜੀ ਜਿਹੀ ਧੁੱਪ ਲਵਾਈ ਜਾਵੇ ਇਹਨਾਂ ਨੂੰ, ਤੇ ਬਸ ਹੁਣ ਆਪਾਂ ਕਿਸੇ ਕੱਪੜੇ ਦੇ ਨਾਲ ਇਹਨਾਂ ਨੂੰ ਸਾਫ਼ ਕਰ ਦਾਂਗੇ। ਵੈਸੇ ਧੁੱਪ ਤਾਂ ਹੈ ਨਹੀਂ ਸੀਗੀ, ਊਂ ਤਾਂ ਨਹੀਂ ਸੁੱਕਣਗੇ ਇਹ, ਤੇ ਕੱਪੜੇ ਦੇ ਨਾਲ ਬਸ ਸੁਕਾ ਦਾਂਗੇ ਆਪਾਂ ਕਿਸੇ ਦੇ ਨਾਲ ਸਾਫ਼ ਕਰਕੇ। ਤੇ ਕੇਰਾਂ ਇਹਨਾਂ ਨੂੰ ਮੈਂ ਧੋ ਕੇ ਤੇ ਨੀਚੇ ਕੰਬਲ ਦਾ ਨਾ ਮੇਰਾ ਮੈਟ ਬਣਾਇਆ ਹੋਇਆ ਸੀਗਾ ਤੇ ਉਹ ਸਾਈਡ 'ਤੇ ਮੈਂ ਵਿਛਾ ਲਿਆ ਸੀਗਾ ਤੇ ਉਹ 'ਤੇ ਰੱਖ ਦਿੰਦੇ ਆਪਾਂ। ਐਂ ਜੀ ਆਪ ਤਾਂ ਜਦੋਂ ਕੋਈ ਚੀਜ਼ ਰੱਖਦੇ ਆ ਫਰਿੱਜ ਦੇ ਵਿੱਚ ਤੇ ਸਾਫ਼ ਕਰਕੇ ਰੱਖਦੇ ਆ, ਤੇ ਕਈ ਵਾਰੀ ਪ੍ਰਭ ਰੋਟੀ ਬਣਾਉਣ ਲੱਗ ਜਾਂਦੀ ਜਾਂ ਬੱਚੇ ਵੈਸੇ ਵੀ ਖੋਲ੍ਹਦੇ ਆ ਤੇ ਕੋਈ ਨਾ ਕੋਈ ਚੀਜ਼ ਇੱਦਾਂ ਹੀ ਰੱਖੇ ਆਉਂਦੇ ਹੈਗੇ, ਕੋਈ ਦੁੱਧ ਵਗੈਰਾ ਜਾਂ ਚਾਹ ਬਣਾਉਂਦੇ ਜਾਂ ਕਈ ਵਾਰੀ ਆਟਾ ਮੈਂ ਤਾਂ ਨਹੀਂ ਰੱਖਦੀ ਹੁੰਦੀ ਵੈਸੇ ਫਰਿੱਜ ਦੇ ਵਿੱਚ ਆਟਾ ਹੁਣ ਗੁੰਨਿਆ ਹੋਇਆ, ਕਿਉਂਕਿ ਸਵੇਰੇ ਜਦੋਂ ਆਪਾਂ ਗੁੰਨਦੇ ਆਟਾ ਤੇ ਦੁਪਹਿਰ ਦੀ ਰੋਟੀ ਦਾ ਤਾਂ ਨਾਲ ਹੀ ਗੁੰਨ ਲੈਂਦੇ ਹੁੰਦੇ ਹਾਂ, ਤੇ ਹੁਣ ਠੰਡ ਕਰਕੇ ਮੈਂ ਤਾਂ ਬਾਹਰ ਹੀ ਰੱਖ ਲੈਂਦੀ ਹੁੰਦੀ ਹਾਂ, ਤੇ ਪ੍ਰਭ ਕਈ ਵਾਰੀ ਅੰਦਰ ਰੱਖ ਦਿੰਦੀ ਹੈਗੀ, ਫਿਰ ਠੰਡੇ ਆਟੇ ਦੀ ਰੋਟੀ ਨਹੀਂ ਬਣਦੀ ਗੀ ਸਹੀ। ਤੇ ਬਸ ਤਾਂ ਕਰਕੇ ਮੈਂ ਬਾਹਰ ਰੱਖ ਲੈਂਦੀ ਹੁੰਦੀ ਹਾਂ ਤੇ ਸਬਜ਼ੀ ਵੀ ਬਾਹਰ ਰੱਖ ਲੈਂਦੀ ਹੁੰਦੀ ਹਾਂ। ਤੇ ਬਾਕੀ ਕੋਈ ਖਾਣ ਪੀਣ ਵਾਲਾ ਜੋ ਕੋਈ ਫਲ ਫਰੂਟ ਲਿਆਉਂਦੇ ਤੇ ਉਹ ਵੀ ਬਾਹਰ ਰੱਖ ਲੈਂਦੇ ਹਾਂ, ਕਿਉਂਕਿ ਠੰਡਾ ਹੋ ਜਾਂਦਾ ਤੇ ਫਿਰ ਠੰਡੀ ਚੀਜ਼ ਖਾ ਕੇ ਫਿਰ ਗਲਾ ਖਰਾਬ ਹੋ ਜਾਂਦਾ ਗਾ। ਤੇ ਬਸ ਹੁਣ ਇਹਨਾਂ ਨੂੰ ਧੋ ਲੈਂਦੇ ਹਾਂ, ਬਸ ਧੋਤੇ ਗਏ ਹੈਗੇ, ਰੈਕ ਵਗੈਰਾ ਰਹਿ ਗਿਆ। ਤੇ ਬਾਕੀ ਫਰੀਜ਼ਰ 'ਚੋਂ ਥੱਲੇ ਦੇਖੋਗੇ, ਫਰੀਜ਼ਰ ਤਾਂ ਵੈਸੇ ਬੰਦ ਹੀ ਕੀਤਾ ਹੋਇਆ ਆਪਣਾ।
ਤੇ ਬਾਕੀ ਗਰਮੀ ਦੇ ਵਿੱਚ ਤਾਂ ਐਂ ਹੁੰਦਾ ਚਲੋ ਪਾਣੀ ਵਗੈਰਾ ਵੀ ਰੱਖ ਲੈਂਦਾ ਥੋੜ੍ਹਾ ਬਹੁਤਾ ਆਪਾਂ ਤੇ। ਪਰ ਬੱਚੇ ਤਾਂ ਵੈਸੇ ਪਤਾ ਨਹੀਂ ਕੀ ਆਦਤ ਆ ਬੱਚਿਆਂ ਨੂੰ, ਜਦੋਂ ਵੀ ਇਹਨਾਂ ਨੂੰ ਭੁੱਖ ਲੱਗੀ ਹੋਊ ਪਹਿਲਾਂ ਇਹਨਾਂ ਨੇ ਫਰਿੱਜ ਖੋਲ੍ਹ ਕੇ ਦੇਖਣਾ ਨਾ, ਇਹਨਾਂ ਨੂੰ ਚੰਗੀ ਤਰ੍ਹਾਂ ਪਤਾ ਵੀ ਫਰਿੱਜ ਦੇ ਵਿੱਚ ਵੀ ਕੋਈ ਵੀ ਨਾ ਕੋਈ ਫਲ ਫਰੂਟ ਰੱਖਦੇ, ਕੁਛ ਨਹੀਂ ਰੱਖਦੇ ਸਰਦੀ ਦੇ ਵਿੱਚ ਆਪਾਂ, ਕੁਛ ਵੀ ਹੁੰਦਾ ਆਪਾਂ ਬਾਹਰ ਰੱਖਦੇ ਆਂਗੇ। ਤੇ ਪਰ ਇਹਨਾਂ ਨੂੰ ਆਦਤ ਹੀ ਬਣੀ ਹੋਈ ਹੈ ਵਾਰੀ ਵਾਰੀ ਫਰਿੱਜ ਖੋਲ੍ਹ ਕੇ ਦੇਖਣ ਦੀ। ਲਓ ਜੀ, ਮੈਟ ਵਗੈਰਾ ਸਾਰੇ ਧੋਤੇ ਗਏ ਹੈਗੇ। ਤੇ ਸਬਜ਼ੀਆਂ ਵਾਲਾ ਬਾਕਸ ਆ ਜਿਹੜਾ ਇਹ ਵੱਡਾ ਵਾ, ਸਿੰਕ 'ਤੇ ਪੂਰਾ ਆ ਜਾਂਦਾ ਤੇ ਇਹਨੂੰ ਥੋੜ੍ਹੀ ਜਿਹੀ ਧੋਣ ਦੀ ਦਿੱਕਤ ਆਉਂਦੀ ਹੈਗੀ ਇੱਥੇ ਕਿਚਨ ਦੇ ਵਿੱਚ। ਧੋ ਲਿਆ ਚਲੋ ਆਪਾਂ ਹੁਣ ਇਸ ਨੂੰ ਤੇ ਹੁਣ ਫਰਿੱਜ ਨੂੰ ਸਾਫ਼ ਕਰਾਂਗੇ ਅੰਦਰੋਂ ਜਾ ਕੇ। ਵਿੱਚੋਂ ਤਾਂ ਫਰਿੱਜ ਵੈਸੇ ਸਾਫ਼ ਪਿਆ ਸੀਗਾ, ਚਲੋ ਐਂ ਸੀ ਵੀ ਸਮਾਨ ਸਾਰਾ ਕੱਢਿਆ ਤੇ ਇੱਕ ਵਾਰੀ ਆਪਾਂ ਕੱਪੜਾ ਮਾਰ ਦਾਂਗੇ ਵਿੱਚ। ਸਮਾਨ ਸਾਰਾ ਇੱਥੇ ਨੀਚੇ ਰੱਖਤਾ ਸੀ ਮੈਂ। ਬਸ ਹੁਣ ਫਰਿੱਜ 'ਚ ਕੱਪੜਾ ਮਾਰ ਦਿੰਦੇ ਹਾਂ, ਸਾਫ਼ ਹੀ ਪਿਆ ਸੀਗਾ ਅੰਦਰੋਂ ਤਾਂ। ਤੇ ਬਾਰੀ ਦੇ ਵਿੱਚ ਵੀ ਹੁਣ ਆਪਾਂ ਕੋਈ ਜ਼ਿਆਦਾ ਸਮਾਨ ਨਹੀਂ ਰੱਖਦੇ ਇਸ ਦੇ ਵਿੱਚ। ਗਰਮੀ 'ਚ ਤਾਂ ਚਲੋ ਐਂ ਹੁੰਦਾ ਕੋਲਡ ਡਰਿੰਕ ਵਗੈਰਾ ਕੁਛ ਨਾ ਕੁਛ ਹੋ ਜਾਂਦਾ ਗਾ। ਸਰਦੀ ਦੇ ਵਿੱਚ ਤਾਂ ਮੈਨੂੰ ਐਂ ਹੁੰਦਾ ਵੀ ਜੇ ਕੋਈ ਚੀਜ਼ ਰੱਖਤੀ ਤਾਂ ਬੱਚੇ ਉਸੇ ਤਰ੍ਹਾਂ ਚੱਕ ਕੇ ਖਾ ਲੈਣਗੇ ਤੇ ਫਿਰ ਇਹਨਾਂ ਦੇ ਗਲੇ ਖਰਾਬ ਹੋ ਜਾਂਦੇ ਜਲਦੀ, ਕੋਲਡ ਵਗੈਰਾ ਹੋ ਜਾਂਦਾ ਗਾ। ਸਾਫ਼ ਕਰਕੇ ਤੇ ਬਸ ਇਸ ਦੇ ਵਿੱਚ ਸਮਾਨ ਲਾ ਦੂੰਗੀ ਸਾਰਾ ਮੈਂ ਤੇ ਉਸ ਤੋਂ ਬਾਅਦ ਮੈਂ ਨਹਾ ਲੂੰਗੀ। ਤੇ ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਾਂਗੇ। ਉਮੀਦ ਕਰਦੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।